ਮੌਤ ਤੋਂ ਪਹਿਲਾਂ ਮਿਲਦੇ ਹਨ ਇਹ ਸੰਕੇਤ। ਮਨੁੱਖ ਦੇ ਜਨਮ ਨਾਲ ਹੀ ਉਸ ਦੀ ਮੌਤ ਨਿਸ਼ਚਿਤ ਹੋ ਜਾਂਦੀ ਹੈ। ਮਨੁੱਖ ਲਈ ਮੌਤ ਹੀ ਸਭ ਤੋਂ ਵੱਡਾ ਸੱਚ ਹੈ। ਭਗਵਾਨ ਨੇ ਵੀ ਧਰਤੀ ਤੇ ਮਨੁੱਖ ਦੇ ਰੂਪ ਵਿੱਚ ਜਨਮ ਲਿਆ ਅਤੇ ਉਹਨਾਂ ਨੂੰ ਵੀ ਆਪਣੇ ਪ੍ਰਾਣ ਤਿਆਗਣੇ ਪਏ। ਕਿਸੇ ਵੀ ਮਨੁੱਖ ਨੂੰ ਵਿਕਸਿਤ ਹੋਣ ਵਿੱਚ 9 ਮਹੀਨਿਆਂ ਦਾ ਸਮਾਂ ਲੱਗਦਾ ਹੈ। ਉਹ 9 ਮਹੀਨਿਆਂ ਤੱਕ ਆਪਣੀ ਮਾਂ ਦੇ ਗਰਭ ਵਿੱਚ ਵਿਕਸਿਤ ਹੁੰਦਾ ਹੈ ਅਤੇ ਫਿਰ ਜਨਮ ਲੈਂਦਾ ਹੈ। ਜਿਸ ਤਰ੍ਹਾਂ ਵਿਕਸਿਤ ਹੋਣ ਵਿੱਚ ਮਹੀਨਿਆਂ ਦਾ ਸਮਾਂ ਲੱਗਦਾ ਹੈ, ਉਸੇ ਤਰ੍ਹਾਂ ਮਨੁੱਖ ਨੂੰ ਮੌਤ ਤੋਂ 6 ਮਹੀਨੇ ਪਹਿਲਾਂ ਇਹ ਸੰਕੇਤ ਮਿਲਣ ਲੱਗ ਜਾਂਦੇ ਹਨ। ਮਨੁੱਖ ਦੀ ਮੌਤ ਭਾਵੇਂ ਅਕਾਲ ਹੋਵੇ, ਪਰ ਉਸ ਨੂੰ ਜਮਰਾਜ ਕਈ ਸੰਕੇਤ ਦਿੰਦੇ ਹਨ। ਅੱਜ ਅਸੀਂ ਤੁਹਾਨੂੰ ਮੌਤ ਤੋਂ ਪਹਿਲਾਂ ਮਿਲਣ ਵਾਲੇ ਇਹਨਾਂ ਲੱਛਣਾਂ ਬਾਰੇ ਦੱਸਣ ਜਾ ਰਹੇ ਹਾਂ। ਇਹ ਸਾਰੇ ਸੰਕੇਤ ਮਿਲਣ ਤੇ ਮਨੁੱਖ ਨੂੰ ਸੁਚੇਤ ਹੋ ਜਾਣਾ ਚਾਹੀਦਾ ਹੈ। ਉਸ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਕਿਰਪਾ ਕਰਕੇ ਮੇਰੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਹਿੰਦੂ ਦਰਸ਼ਨ ਅਨੁਸਾਰ ਜਨਮ ਅਤੇ ਮੌਤ ਸਿਰਫ ਇੱਕ ਪੜਾਅ ਹਨ, ਜਦ ਕਿ ਜੀਵਨ ਇਸ ਤੋਂ ਪਹਿਲਾਂ, ਵਿਚਕਾਰ ਅਤੇ ਬਾਅਦ ਵਿੱਚ ਵੀ ਨਿਰੰਤਰ ਚੱਲਦਾ ਰਹਿੰਦਾ ਹੈ। ਹਿੰਦੂ ਧਰਮ ਅਨੁਸਾਰ ਮੌਤ ਕਿਸੇ ਵੀ ਤਰ੍ਹਾਂ ਦੀ ਹੋਵੇ, ਕਾਲ ਜਾਂ ਅਕਾਲ, ਉਸ ਦੀ ਪ੍ਰਕਿਰਿਆ 6 ਮਹੀਨੇ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ। 6 ਮਹੀਨੇ ਪਹਿਲਾਂ ਹੀ ਮੌਤ ਨੂੰ ਟਾਲਿਆ ਜਾ ਸਕਦਾ ਹੈ, ਜਦ ਕਿ ਅੰਤਮ 3 ਦਿਨ ਪਹਿਲਾਂ ਸਿਰਫ ਦੇਵਤੇ ਜਾਂ ਮਨੁੱਖ ਦੇ ਪੁੰਨ ਹੀ ਮੌਤ ਨੂੰ ਟਾਲ ਸਕਦੇ ਹਨ। ਇਹ ਯਾਦ ਰੱਖਣਾ ਚਾਹੀਦਾ ਹੈ ਕਿ ਮੌਤ ਦਾ ਅਹਿਸਾਸ ਮਨੁੱਖ ਨੂੰ 6 ਮਹੀਨੇ ਪਹਿਲਾਂ ਹੀ ਹੋ ਜਾਂਦਾ ਹੈ। ਵਿਕਸਿਤ ਹੋਣ ਵਿੱਚ 9 ਮਹੀਨੇ ਲੱਗਦੇ ਹਨ, ਪਰ ਮਿਟਣ ਵਿੱਚ 6 ਮਹੀਨੇ, ਮਤਲਬ ਕਿ 3 ਮਹੀਨੇ ਘੱਟ। ਮੌਤ ਤੋਂ ਪਹਿਲਾਂ ਮਿਲਣ ਵਾਲੇ ਸੰਕੇਤਾਂ ਨੂੰ ਸਮਝਣਾ ਜ਼ਰੂਰੀ ਹੈ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਜੈ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਵੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦੇਣਾ ਤੇ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖ ਦੇਣਾ। ਮਨੁੱਖ ਦੇ ਸਰੀਰ ਵਿੱਚ 7 ਚੱਕਰ ਦੱਸੇ ਗਏ ਹਨ। ਪੁਰਾਣਾਂ ਵਿੱਚ ਵਰਣਨ ਮਿਲਦਾ ਹੈ ਕਿ ਮੌਤ ਆਹਟ ਸਭ ਤੋਂ ਪਹਿਲਾਂ ਦਿਮਾਗ ਵਿੱਚ ਨਹੀਂ, ਸਗੋਂ ਨਾਭੀ ਵਿੱਚ ਹੁੰਦੀ ਹੈ। ਜਾਨੀ ਪਹਿਲੀ ਆਹਟ ਨਾਭੀ ਚੱਕਰ ਤੇ ਮਹਿਸੂਸ ਕੀਤੀ ਜਾ ਸਕਦੀ ਹੈ।
ਮੌਤ ਆਉਣ ਦਾ ਸਭ ਤੋਂ ਪਹਿਲਾ ਸੰਕੇਤ ਨਾਭੀ ਚੱਕਰ ਤੋਂ ਜਾਣਿਆ ਜਾ ਸਕਦਾ ਹੈ। ਇਹ ਨਾਭੀ ਚੱਕਰ ਇੱਕ ਦਿਨ ਵਿੱਚ ਨਹੀਂ ਟੁੱਟਦਾ, ਸਗੋਂ ਇਸ ਦੇ ਟੁੱਟਣ ਦੀ ਪ੍ਰਕਿਰਿਆ ਲੰਮੇ ਸਮੇਂ ਤੱਕ ਜਾਰੀ ਰਹਿੰਦੀ ਹੈ। ਜਿਵੇਂ-ਜਿਵੇਂ ਚੱਕਰ ਟੁੱਟਦਾ ਜਾਂਦਾ ਹੈ, ਮੌਤ ਦੇ ਨੇੜੇ ਆਉਣ ਤੇ ਹੋਰ ਕਈ ਲੱਛਣ ਮਹਿਸੂਸ ਹੋਣ ਲੱਗ ਜਾਂਦੇ ਹਨ। ਨਾਭੀ ਤੋਂ ਹੀ ਜਨਮਿਆ ਮਨੁੱਖ ਨਾਭੀ ਤੋਂ ਹੀ ਮਰ ਜਾਂਦਾ ਹੈ। ਸਮੁੰਦਰ ਸ਼ਾਸਤਰ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਜਦੋਂ ਮੌਤ ਆਉਂਦੀ ਹੈ ਤਾਂ ਹਥੇਲੀ ਵਿੱਚ ਮੌਜੂਦਾ ਰੇਖਾਵਾਂ ਸਪਸ਼ਟ ਰੂਪ ਨਾਲ ਹਲਕੀਆਂ ਹੋ ਜਾਂਦੀਆਂ ਹਨ, ਜਿਸ ਕਾਰਨ ਉਹਨਾਂ ਨੂੰ ਵੇਖਣਾ ਮੁਸ਼ਕਲ ਹੋ ਜਾਂਦਾ ਹੈ। ਦੂਜਾ ਸੰਕੇਤ, ਜਿਸ ਵਿਅਕਤੀ ਦੀ ਮੌਤ ਹੋਣ ਵਾਲੀ ਹੁੰਦੀ ਹੈ, ਉਸ ਨੂੰ ਆਪਣੇ ਆਸ-ਪਾਸ ਕੁਝ ਸਾਇਆ ਦੀ ਮੌਜੂਦਗੀ ਦਾ ਅਹਿਸਾਸ ਹੁੰਦਾ ਰਹਿੰਦਾ ਹੈ। ਅਜਿਹੇ ਵਿਅਕਤੀ ਆਪਣੇ ਪੁਰਖਿਆਂ ਅਤੇ ਕਈ ਮਰੇ ਹੋਏ ਲੋਕਾਂ ਨੂੰ ਵੇਖ ਸਕਦੇ ਹਨ। ਸੁਪਨ ਸ਼ਾਸਤਰ ਵਿੱਚ ਵਰਣਿਤ ਹੈ ਕਿ ਸੁਪਨੇ ਵਿੱਚ ਕਈ ਵਾਰ ਭਵਿੱਖ ਵਿੱਚ ਹੋਣ ਵਾਲੀਆਂ ਘਟਨਾਵਾਂ ਦਾ ਸੰਕੇਤ ਦਿੰਦੇ ਹਨ। ਮੌਤ ਤੋਂ ਪਹਿਲਾਂ ਵਿਅਕਤੀ ਨੂੰ ਬਾਰ-ਬਾਰ ਅਸ਼ੁਭ ਸੁਪਨੇ ਆਉਣ ਲੱਗ ਜਾਂਦੇ ਹਨ। ਗਰੁੜ ਪੁਰਾਣ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਜਦੋਂ ਮੌਤ ਬਿਲਕੁਲ ਨੇੜੇ ਆਉਂਦੀ ਹੈ ਤਾਂ ਵਿਅਕਤੀ ਨੂੰ ਆਪਣੇ ਆਸ-ਪਾਸ ਮੌਜੂਦ ਜੀਵਨ ਲੋਕ ਸਪਸ਼ਟ ਰੂਪ ਨਾਲ ਨਹੀਂ ਦਿਖਦੇ। ਅਜਿਹੇ ਸਮੇਂ ਵਿੱਚ ਉਸ ਨੂੰ ਜਮਦੂਤ ਨਜ਼ਰ ਆਉਣ ਲੱਗ ਜਾਂਦੇ ਹਨ, ਜਿਸ ਕਾਰਨ ਉਹ ਡਰਨ ਲੱਗ ਜਾਂਦਾ ਹੈ। ਜਦੋਂ ਤੱਕ ਜੀਵਨ ਚੱਕਰ ਚੱਲਦਾ ਰਹਿੰਦਾ ਹੈ, ਤਦ ਤੱਕ ਸਾਹ ਸਧਾਰਨ ਰੂਪ ਨਾਲ ਚੱਲਦੇ ਹਨ, ਪਰ ਜਦੋਂ ਮੌਤ ਨੇੜੇ ਹੁੰਦੀ ਹੈ ਤਾਂ ਵਿਅਕਤੀ ਦੇ ਸਾਹ ਉਲਟੀ ਦਿਸ਼ਾ ਵਿੱਚ ਚੱਲਣ ਲੱਗ ਜਾਂਦੇ ਹਨ। ਗਰੁੜ ਪੁਰਾਣ ਅਨੁਸਾਰ ਮੌਤ ਦਾ ਸਮਾਂ ਆਉਣ ਤੋਂ ਪਹਿਲਾਂ ਵਿਅਕਤੀ ਨੂੰ ਰਹੱਸਮਈ ਦਰਵਾਜ਼ੇ ਦਿਖਣ ਲੱਗ ਜਾਂਦੇ ਹਨ। ਕੁਝ ਲੋਕਾਂ ਨੂੰ ਅੱਗ ਦੀਆਂ ਲਪਟਾਂ ਦਿਖਾਈ ਦਿੰਦੀਆਂ ਹਨ ਤਾਂ ਕੁਝ ਨੂੰ ਤੇਜ਼ ਪ੍ਰਕਾਸ਼ ਨਜ਼ਰ ਆਉਂਦਾ ਹੈ। ਜੇਕਰ ਕਿਸੇ ਵਿਅਕਤੀ ਨੂੰ ਅਜਿਹਾ ਅਨੁਭਵ ਹੋਣ ਲੱਗੇ ਤਾਂ ਇਹ ਸੰਕੇਤ ਹੁੰਦਾ ਹੈ ਕਿ ਉਸ ਦੀ ਮੌਤ ਨੇੜੇ ਹੈ। ਜਦੋਂ ਕੋਈ ਵਿਅਕਤੀ ਅਧਿਆਤਮਕ ਨਸ਼ੇ, ਕਿਸੇ ਰੋਗ, ਅਧਿਆਤਮਕ ਚਿੰਤਾ ਜਾਂ ਜ਼ਿਆਦਾ ਕੰਮ ਦੇ ਕਾਰਨ ਅੰਦਰੋਂ ਕਮਜ਼ੋਰ ਹੋ ਜਾਂਦਾ ਹੈ ਤਾਂ ਉਸ ਦੀਆਂ ਨਾੜੀਆਂ ਅਤੇ ਸਨਾਯੂ ਹੌਲੀ-ਹੌਲੀ ਖੀਣ ਹੋਣ ਲੱਗ ਜਾਂਦੀਆਂ ਹਨ। ਇਸ ਸਥਿਤੀ ਉਸੇ ਤਰ੍ਹਾਂ ਦੀ ਹੁੰਦੀ ਹੈ ਜਿਵੇਂ ਕਿਸੇ ਇਮਾਰਤ ਦੀ ਸਭ ਤੋਂ ਹੇਠਲੀ ਮੰਜ਼ਿਲ ਉਸ ਨੂੰ ਕਮਜ਼ੋਰ ਕਰ ਦਿੱਤਾ ਜਾਵੇ।
ਅਜਿਹੇ ਵਿਅਕਤੀ ਦੀਆਂ ਅੱਖਾਂ ਦੇ ਸਾਹਮਣੇ ਬਾਰ-ਬਾਰ ਅੰਧੇਰਾ ਛਾਉਣ ਲੱਗ ਜਾਂਦਾ ਹੈ। ਉੱਠਦੇ ਬੈਠਦੇ ਸਮੇਂ ਜਾਂ ਸਫ਼ਰ ਦੌਰਾਨ ਅਚਾਨਕ ਅੱਖਾਂ ਦੇ ਸਾਹਮਣੇ ਅੰਧੇਰਾ ਛਾ ਜਾਣਾ ਵੀ ਮੌਤ ਦਾ ਇੱਕ ਸੰਕੇਤ ਮੰਨਿਆ ਜਾਂਦਾ ਹੈ। ਜੇਕਰ ਇਹ ਲੱਛਣ 2-3 ਹਫ਼ਤਿਆਂ ਤੱਕ ਬਣਿਆ ਰਹਿਣ ਤਾਂ ਤੁਰੰਤ ਯੋਗ, ਆਯੁਰਵੈਦਿਕ ਜਾਂ ਧਿਆਨ ਦੀ ਸ਼ਰਨ ਵਿੱਚ ਜਾਣਾ ਚਾਹੀਦਾ ਹੈ ਜਾਂ ਫਿਰ ਕਿਸੇ ਚੰਗੇ ਡਾਕਟਰ ਤੋਂ ਸਲਾਹ ਲੈਣੀ ਚਾਹੀਦੀ ਹੈ। ਮੰਨਿਆ ਜਾਂਦਾ ਹੈ ਕਿ ਇਸ ਅੰਧਕਾਰਮਈ ਅਨੁਭਵ ਦੇ ਕਾਰਨ ਵਿਅਕਤੀ ਨੂੰ ਚੰਦਰਮਾ ਵਿੱਚ ਵੀ ਦਰਾੜ ਵਰਗੀ ਆਕ੍ਰਿਤੀ ਨਜ਼ਰ ਆਉਣ ਲੱਗ ਜਾਂਦੀ ਹੈ। ਉਸ ਨੂੰ ਅਜਿਹਾ ਪ੍ਰਤੀਤ ਹੁੰਦਾ ਹੈ ਕਿ ਚੰਦਰਮਾ ਦੋ ਟੁਕੜਿਆਂ ਵਿੱਚ ਵੰਡਿਆ ਗਿਆ ਹੈ, ਜਦ ਕਿ ਅਸਲੀਅਤ ਵਿੱਚ ਅਜਿਹਾ ਕੁਝ ਨਹੀਂ ਹੁੰਦਾ। ਜਿਨ੍ਹਾਂ ਲੋਕਾਂ ਦੀ ਮੌਤ ਵਿੱਚ ਸਿਰਫ ਇੱਕ ਮਹੀਨਾ ਬਾਕੀ ਰਹਿੰਦਾ ਹੈ, ਉਹ ਆਪਣੀ ਪਰਛਾਈ ਨੂੰ ਆਪਣੇ ਤੋਂ ਵੱਖ ਵੇਖਣ ਲੱਗ ਜਾਂਦੇ ਹਨ। ਕੁਝ ਲੋਕਾਂ ਨੂੰ ਤਾਂ ਆਪਣੀ ਪਰਛਾਈ ਦਾ ਸਿਰ ਵੀ ਨਹੀਂ ਦਿਖਦਾ। ਬਰਸਾਤੀ ਆਯੁਰਵੇਦ ਅਨੁਸਾਰ ਮੌਤ ਤੋਂ ਪਹਿਲਾਂ ਮਨੁੱਖ ਦੇ ਸਰੀਰ ਤੋਂ ਇੱਕ ਅਜੀਬ ਜਿਹੀ ਗੰਧ ਆਉਣ ਲੱਗ ਜਾਂਦੀ ਹੈ, ਜਿਸ ਨੂੰ ਮੌਤ ਦੀ ਗੰਧ ਕਿਹਾ ਜਾਂਦਾ ਹੈ। ਇਹ ਕਿਸੇ ਗੰਭੀਰ ਰੋਗ, ਹਿਰਦੇ ਦੇ ਦੌਰੇ, ਦਿਮਾਗੀ ਸੱਟ ਆਦਿ ਦੇ ਕਾਰਨ ਪੈਦਾ ਹੁੰਦੀ ਹੈ। ਇਹ ਗੰਧ ਕਿਸੇ ਮਰੇ ਹੋਏ ਸਰੀਰ ਦੀ ਗੰਧ ਵਰਗੀ ਹੁੰਦੀ ਹੈ। ਜੇਕਰ ਕਿਸੇ ਵਿਅਕਤੀ ਦੇ ਸਰੀਰ ਵਿੱਚ ਲੰਮੇ ਸਮੇਂ ਤੱਕ ਕੋਈ ਅੰਦਰੂਨੀ ਰੋਗ ਬਣਿਆ ਰਹਿੰਦਾ ਹੈ, ਤਾਂ ਉਸ ਦਾ ਸਰੀਰ ਅੰਦਰੋਂ ਅੰਦਰੀ ਹੌਲੀ-ਹੌਲੀ ਮਰੀ ਹੋਈ ਅਵਸਥਾ ਵਿੱਚ ਪਹੁੰਚ ਜਾਂਦਾ ਹੈ, ਜਿਸ ਕਾਰਨ ਇਹ ਗੰਧ ਪੈਦਾ ਹੁੰਦੀ ਹੈ। ਅੱਖਾਂ ਦੀ ਕਮਜ਼ੋਰੀ ਨਾਲ ਸੰਬੰਧਿਤ ਇੱਕ ਹੋਰ ਲੱਛਣ ਇਹ ਵੀ ਹੁੰਦਾ ਹੈ ਕਿ ਵਿਅਕਤੀ ਨੂੰ ਸ਼ੀਸ਼ੇ ਵਿੱਚ ਆਪਣਾ ਚਿਹਰਾ ਨਹੀਂ ਦਿਖਦਾ, ਸਗੋਂ ਕਿਸੇ ਹੋਰ ਦਾ ਚਿਹਰਾ ਹੋਣ ਦਾ ਭਰਮ ਹੋਣ ਲੱਗ ਜਾਂਦਾ ਹੈ। ਜਦੋਂ ਕੋਈ ਵਿਅਕਤੀ ਚੰਦਰਮਾ, ਸੂਰਜ ਜਾਂ ਅੱਗ ਤੋਂ ਪੈਦਾ ਹੋਣ ਵਾਲੀ ਰੋਸ਼ਨੀ ਨੂੰ ਵੀ ਸਪਸ਼ਟ ਰੂਪ ਨਾਲ ਵੇਖਣ ਵਿੱਚ ਅਸਮਰੱਥ ਹੋ ਜਾਂਦਾ ਹੈ, ਤਾਂ ਇਹ ਸੰਕੇਤ ਹੁੰਦਾ ਹੈ ਕਿ ਉਹ ਕੁਝ ਹੀ ਮਹੀਨੇ ਜੀਵਿਤ ਰਹੇਗਾ। ਜਦੋਂ ਕੋਈ ਵਿਅਕਤੀ ਪਾਣੀ, ਤੇਲ ਜਾਂ ਸ਼ੀਸ਼ੇ ਵਿੱਚ ਆਪਣੀ ਪਰਛਾਈ ਨਹੀਂ ਵੇਖ ਪਾਉਂਦਾ ਜਾਂ ਉਸ ਦੀ ਪਰਛਾਈ ਵਿਗੜੀ ਹੋਈ ਨਜ਼ਰ ਆਉਣ ਲੱਗਦੀ ਹੈ, ਤਾਂ ਇਹ ਸੰਕੇਤ ਹੁੰਦਾ ਹੈ ਕਿ ਉਹ ਸਿਰਫ 6 ਮਹੀਨੇ ਹੀ ਜੀਵੇਗਾ। ਜਿਸ ਵਿਅਕਤੀ ਦੇ ਸਾਹ ਅਧਿਆਤਮਕ ਹੌਲੀ-ਹੌਲੀ ਅਸਧਾਰਨ ਰੂਪ ਨਾਲ ਚੱਲਣ ਲੱਗ ਜਾਂਦੇ ਹਨ ਅਤੇ ਉਸ ਨੂੰ ਕਿਸੇ ਵੀ ਤਰ੍ਹਾਂ ਦੀ ਸ਼ਾਂਤੀ ਨਹੀਂ ਮਿਲਦੀ, ਤਾਂ ਉਸ ਦਾ ਬਚਣਾ ਮੁਸ਼ਕਲ ਹੋ ਜਾਂਦਾ ਹੈ। ਨੱਕ ਦੇ ਸਵਰ, ਸਾਹ ਦੇ ਮਾਰਗ ਦੀ ਅਵਸਥਾ ਦਾ ਲੱਛਣ ਅਪੂਰਣ ਮੌਤ ਤੋਂ 2 ਜਾਂ 3 ਦਿਨ ਪਹਿਲਾਂ ਪ੍ਰਗਟ ਹੁੰਦਾ ਹੈ। ਅਜਿਹਾ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਵਿਅਕਤੀ ਸਿਰਫ ਸੱਜੀ ਨੱਕ ਦੇ ਸੁਰਾਗ ਨਾਲ ਹੀ ਨਿਰੰਤਰ ਇੱਕ ਦਿਨ ਤੇ ਰਾਤ ਤੱਕ ਸਾਹ ਲੈ ਰਿਹਾ ਹੋਵੇ, ਸਰਦੀ ਜ਼ੁਕਾਮ ਨੂੰ ਛੱਡ ਕੇ, ਤਾਂ ਇਹ ਕਿਸੇ ਗੰਭੀਰ ਰੋਗ ਦਾ ਸੰਕੇਤ ਹੈ। ਜੇਕਰ ਉਹ ਇਸ ਤੇ ਧਿਆਨ ਨਹੀਂ ਦਿੰਦਾ ਤਾਂ 3 ਸਾਲਾਂ ਦੇ ਅੰਦਰ ਉਸ ਦੀ ਮੌਤ ਨਿਸ਼ਚਿਤ ਮੰਨੀ ਜਾਂਦੀ ਹੈ। ਜੇਕਰ ਕਿਸੇ ਵਿਅਕਤੀ ਦੀ ਸੱਜੀ ਨੱਕ ਤੇ ਸੁਰਾਗ ਨਾਲ ਸਾਹ ਲਗਾਤਾਰ 2-3 ਦਿਨ ਤੱਕ ਚੱਲਦਾ ਰਹੇ ਤਾਂ ਉਸ ਨੂੰ 1 ਸਾਲ ਦਾ ਹੀ ਮਹਿਮਾਨ ਮੰਨਿਆ ਜਾਂਦਾ ਹੈ। ਜੇਕਰ ਦੋਵੇਂ ਨੱਕ ਦੇ ਸੁਰਾਖ 10 ਦਿਨਾਂ ਤੱਕ ਨਿਰੰਤਰ ਉੱਪਰ ਵੱਲ ਸਾਹ ਨਾਲ ਚੱਲਦੇ ਰਹਿਣ ਤਾਂ ਵਿਅਕਤੀ ਸਿਰਫ 3 ਦਿਨ ਹੀ ਜੀਵਿਤ ਰਹੇਗਾ। ਜੇਕਰ ਸਾਹ ਵਾਲੀ ਹਵਾ ਨੱਕ ਦੇ ਦੋਵੇਂ ਸੁਰਾਖਾਂ ਤੋਂ ਬੰਦ ਹੋ ਕੇ ਸਿਰਫ ਮੂੰਹ ਨਾਲ ਚੱਲਣ ਲੱਗ ਜਾਵੇ ਤਾਂ ਇਹ ਸੰਕੇਤ ਹੁੰਦਾ ਹੈ ਕਿ ਵਿਅਕਤੀ ਦੀ ਮੌਤ ਤੋਂ ਦਿਨਾਂ ਦੇ ਅੰਦਰ ਨਿਸ਼ਚਿਤ ਹੈ। ਜਿਸ ਵਿਅਕਤੀ ਦੇ ਮਲ ਮੂਤਰ, ਵੀਰਜ ਜਾਂ ਛਿੱਕ ਇਕੱਠੇ ਡਿੱਗਣ ਲੱਗ ਜਾਣ ਤਾਂ ਉਸ ਦੀ ਉਮਰ ਸਿਰਫ 1 ਸਾਲ ਹੀ ਬਾਕੀ ਹੁੰਦੀ ਹੈ। ਜੇਕਰ ਕਿਸੇ ਵਿਅਕਤੀ ਦੇ ਵੀਰ, ਨਹੁੰ ਅਤੇ ਅੱਖਾਂ ਦੇ ਕੋਨਿਆਂ ਦਾ ਰੰਗ ਨੀਲਾ ਜਾਂ ਕਾਲਾ ਪੈ ਜਾਵੇ ਤਾਂ ਉਸ ਦਾ ਜੀਵਨ ਸਿਰਫ 6 ਮਹੀਨਿਆਂ ਤੇ 1 ਸਾਲ ਦੇ ਵਿਚਕਾਰ ਬਾਕੀ ਰਹਿੰਦਾ ਹੈ। ਜਦੋਂ ਕਿਸੇ ਵਿਅਕਤੀ ਦਾ ਸਰੀਰ ਅਚਾਨਕ ਪੀਲਾ ਜਾਂ ਸਫੈਦ ਹੋ ਜਾਂਦਾ ਹੈ ਤਾਂ ਉੱਪਰੋਂ ਕੁਝ ਲਾਲ ਰੰਗ ਦਾ ਦਿਖਣ ਲੱਗ ਜਾਵੇ ਤਾਂ ਇਹ ਸੰਕੇਤ ਹੁੰਦਾ ਹੈ ਕਿ ਉਸ ਦੀ ਮੌਤ ਅਗਲੇ 6 ਮਹੀਨਿਆਂ ਵਿੱਚ ਹੋਣ ਵਾਲੀ ਹੈ। ਜੇਕਰ ਕੋਈ ਵਿਅਕਤੀ ਅਚਾਨਕ ਨੀਲੇ, ਪੀਲੇ ਆਦਿ ਰੰਗਾਂ ਨੂੰ ਵੱਖਰੇ ਤਰੀਕੇ ਨਾਲ ਵੇਖਣ ਲੱਗ ਜਾਵੇ ਅਤੇ ਕੜਵੇ ਖੱਟੇ ਸਵਾਦਾਂ ਨੂੰ ਉਲਟ ਸਵਾਦ ਵਿੱਚ ਅਨੁਭਵ ਕਰਨ ਲੱਗ ਜਾਵੇ ਤਾਂ ਉਹ 6 ਮਹੀਨਿਆਂ ਦੇ ਅੰਦਰ ਮੌਤ ਨੂੰ ਪ੍ਰਾਪਤ ਹੋ ਜਾਂਦਾ ਹੈ। ਜਦੋਂ ਕਿਸੇ ਵਿਅਕਤੀ ਦੀ ਮੁੱਠੀ, ਜੀਭ, ਕੰਨ ਅਤੇ ਅੱਖਾਂ ਅਤੇ ਨੱਕ ਪੱਧਰ ਵਾਂਗ ਹੋ ਜਾਣ, ਯਾਨੀ ਪੂਰੀ ਤਰ੍ਹਾਂ ਸਤੰਭ ਹੋ ਜਾਣ, ਤਾਂ ਇਹ ਸੰਕੇਤ ਹੁੰਦਾ ਹੈ ਕਿ ਉਸ ਦੀ ਮੌਤ ਦਾ ਸਮਾਂ ਲਗਭਗ 6 ਮਹੀਨਿਆਂ ਦੇ ਬਾਅਦ ਆਉਣ ਵਾਲਾ ਹੈ। ਜੇਕਰ ਕਿਸੇ ਵਿਅਕਤੀ ਦੀ ਜੀਭ ਅਚਾਨਕ ਸੁੱਜਣ ਲੱਗ ਜਾਵੇ, ਦੰਦਾਂ ਵਿੱਚ ਮਵਾਦ ਨਿਕਲਣ ਲੱਗ ਜਾਵੇ ਅਤੇ ਉਸ ਦੀ ਸਿਹਤ ਅਧਿਆਤਮਕ ਖਰਾਬ ਹੋਣ ਲੱਗ ਜਾਵੇ ਤਾਂ ਇਹ ਸੰਕੇਤ ਹੁੰਦਾ ਹੈ ਕਿ ਉਸ ਦਾ ਜੀਵਨ ਸਿਰਫ 6 ਮਹੀਨੇ ਬਾਕੀ ਹੈ। ਜੇਕਰ ਕਿਸੇ ਰੋਗੀ ਦੇ ਪੇਟ ਤੇ ਸਾਵਲੀ ਤਾਂਬੇ ਦੇ ਰੰਗ ਦੀ ਲਾਲ, ਨੀਲੀ ਜਾਂ ਹਲਦੀ ਵਰਗੀਆਂ ਰੇਖਾਵਾਂ ਉੱਭਰਨ ਲੱਗ ਜਾਣ ਤਾਂ ਇਹ ਸੰਕੇਤ ਹੁੰਦਾ ਹੈ ਕਿ ਰੋਗੀ ਦਾ ਜੀਵਨ ਖਤਰੇ ਵਿੱਚ ਹੈ। ਜੇਕਰ ਕੋਈ ਵਿਅਕਤੀ ਆਪਣੇ ਵਾਲ, ਸਰੀਰ ਦੇ ਰੋਮ ਜਾਂ ਬਾਲ ਖਿੱਚੇ ਹਨ ਅਤੇ ਉਹ ਆਸਾਨੀ ਨਾਲ ਉਖੜ ਜਾਣ, ਨਾਲ ਹੀ ਉਸ ਨੂੰ ਕਿਸੇ ਤਰ੍ਹਾਂ ਦੀ ਪੀੜ ਜਾਂ ਦਰਦ ਨਾ ਹੋਵੇ, ਤਾਂ ਇਹ ਮੰਨਿਆ ਜਾਂਦਾ ਹੈ ਕਿ ਉਸ ਦੀ ਉਮਰ ਸਮਾਪਤ ਹੋ ਚੁੱਕੀ ਹੈ। ਜੇਕਰ ਕੋਈ ਵਿਅਕਤੀ ਆਪਣੇ ਹੱਥਾਂ ਨਾਲ ਕੰਨ ਬੰਦ ਕਰੇ ਅਤੇ ਉਸ ਨੂੰ ਕਿਸੇ ਵੀ ਤਰ੍ਹਾਂ ਦੀ ਆਵਾਜ਼ ਸੁਣਾਈ ਨਾ ਦੇਵੇ, ਤਾਂ ਇਹ ਇੱਕ ਮਹੀਨੇ ਦੇ ਅੰਦਰ ਮੌਤ ਦਾ ਸੰਕੇਤ ਹੁੰਦਾ ਹੈ। ਆਮ ਤੌਰ ਤੇ ਜਦੋਂ ਕੋਈ ਆਪਣੇ ਕੰਨ ਬੰਦ ਕਰਦਾ ਹੈ ਤਾਂ ਉਸ ਨੂੰ ਕੁਝ ਆਵਾਜ਼ਾਂ ਸੁਣਾਈ ਦਿੰਦੀਆਂ ਹਨ, ਪਰ ਜਿਨ੍ਹਾਂ ਦਾ ਅੰਤ ਸਮਾਂ ਨੇੜੇ ਹੁੰਦਾ ਹੈ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀਆਂ ਆਵਾਜ਼ਾਂ ਸੁਣਾਈ ਦੇਣਾ ਬੰਦ ਹੋ ਜਾਂਦੀਆਂ ਹਨ। ਇਸ ਤੋਂ ਇਲਾਵਾ ਜੇਕਰ ਅਚਾਨਕ ਮੋਟਾ ਵਿਅਕਤੀ ਬਹੁਤ ਪਤਲਾ ਹੋ ਜਾਵੇ ਜਾਂ ਪਤਲਾ ਵਿਅਕਤੀ ਅਚਾਨਕ ਮੋਟਾ ਹੋ ਜਾਵੇ, ਤਾਂ ਇਹ ਵੀ ਇੱਕ ਮਹੀਨੇ ਦੇ ਅੰਦਰ ਮੌਤ ਦਾ ਸੰਕੇਤ ਮੰਨਿਆ ਜਾਂਦਾ ਹੈ। ਮੌਤ ਦੇ ਠੀਕ 3-4 ਦਿਨ ਪਹਿਲਾਂ ਵਿਅਕਤੀ ਨੂੰ ਹਰ ਸਮੇਂ ਅਜਿਹਾ ਲੱਗਣ ਲੱਗ ਜਾਂਦਾ ਹੈ ਕਿ ਉਸ ਦੇ ਆਸ-ਪਾਸ ਕੋਈ ਅਦਿੱਖ ਸ਼ਕਤੀ ਮੌਜੂਦ ਹੈ। ਉਸ ਨੂੰ ਆਪਣੇ ਨਾਲ ਕਿਸੇ ਸਾਏ ਦੇ ਰਹਿਣ ਦਾ ਅਹਿਸਾਸ ਹੁੰਦਾ ਹੈ। ਇਹ ਵੀ ਸੰਭਵ ਹੈ ਕਿ ਵਿਅਕਤੀ ਨੂੰ ਆਪਣੇ ਮਰੇ ਹੋਏ ਪੁਰਖਿਆਂ ਨਾਲ ਰਹਿਣ ਦਾ ਅਹਿਸਾਸ ਹੋਣ ਲੱਗ ਜਾਵੇ। ਇਹ ਅਨੁਭੂਤੀ ਹੀ ਮੌਤ ਦੀ ਸੂਚਨਾ ਮੰਨੀ ਜਾਂਦੀ ਹੈ। ਜੇਕਰ ਕੋਈ ਵਿਅਕਤੀ ਸਮਾਂ ਬੀਤਣ ਨਾਲ ਆਪਣੀ ਨੱਕ ਦੀ ਨੋਕ ਵੇਖਣ ਵਿੱਚ ਅਸਮਰੱਥ ਹੋ ਜਾਵੇ, ਤਾਂ ਇਸ ਦਾ ਅਰਥ ਹੈ ਕਿ ਉਸ ਦੀ ਮੌਤ ਨੇੜੇ ਹੈ। ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਉਸ ਦੀਆਂ ਅੱਖਾਂ ਹੌਲੀ-ਹੌਲੀ ਉੱਪਰ ਵੱਲ ਮੁੜਨ ਲੱਗ ਜਾਂਦੀਆਂ ਹਨ ਅਤੇ ਮੌਤ ਦੇ ਸਮੇਂ ਪੂਰੀ ਤਰ੍ਹਾਂ ਉੱਪਰ ਵੱਲ ਨੂੰ ਜਾਂਦੀਆਂ ਹਨ। ਜੇਕਰ ਕਿਸੇ ਵਿਅਕਤੀ ਦੇ ਆਸ-ਪਾਸ ਅਚਾਨਕ ਨੀਲੀਆਂ ਮੱਖੀਆਂ ਮੰਡਰਾਉਣ ਲੱਗ ਜਾਣ ਅਤੇ ਜ਼ਿਆਦਾਤਰ ਸਮਾਂ ਉਹ ਉਸ ਦੇ ਆਸ-ਪਾਸ ਹੀ ਰਹਿਣ, ਤਾਂ ਇਹ ਸੰਕੇਤ ਹੁੰਦਾ ਹੈ ਕਿ ਉਸ ਵਿਅਕਤੀ ਦੀ ਉਮਰ ਸਿਰਫ ਇੱਕ ਮਹੀਨਾ ਬਾਕੀ ਹੈ। ਜੇਕਰ ਰੋਜ਼ਾਨਾ ਕੋਈ ਕੁੱਤਾ ਘਰੋਂ ਨਿਕਲਣ ਤੋਂ ਬਾਅਦ ਲਗਾਤਾਰ 3-4 ਦਿਨ ਤੁਹਾਡੇ ਪਿੱਛੇ ਤੁਰਨ ਲੱਗ ਜਾਵੇ, ਤਾਂ ਇਹ ਇੱਕ ਗੰਭੀਰ ਸੰਕੇਤ ਹੈ। ਅਜਿਹੇ ਵਿੱਚ ਸੁਚੇਤ ਰਹਿਣ ਦੀ ਲੋੜ ਹੁੰਦੀ ਹੈ। ਜੇਕਰ ਕਿਸੇ ਵਿਅਕਤੀ ਦਾ ਖੱਬਾ ਹੱਥ ਲਗਾਤਾਰ ਇੱਕ ਹਫ਼ਤੇ ਤੱਕ ਬਿਨਾਂ ਕਾਰਨ ਫੜਕਦਾ ਰਹੇ, ਤਾਂ ਇਹ ਸੰਕੇਤ ਹੁੰਦਾ ਹੈ ਕਿ ਮੌਤ ਕਿਸੇ ਵੀ ਕਾਰਨ ਕਰਕੇ ਨੇੜੇ ਹੈ। ਕਈ ਵਾਰ ਦੇਖਿਆ ਜਾਂਦਾ ਹੈ ਕਿ ਕਿਸੇ ਵਿਅਕਤੀ ਦਾ ਖੱਬਾ ਹੱਥ ਅਚਾਨਕ ਫੜਕਣ ਲੱਗ ਜਾਂਦਾ ਹੈ ਜਾਂ ਫਿਰ ਸਰੀਰ ਦਾ ਕੋਈ ਹੋਰ ਹਿੱਸਾ ਅਚਾਨਕ ਫੜਕਣ ਲੱਗ ਜਾਂਦਾ ਹੈ।
ਪਰ ਜੇਕਰ ਖੱਬਾ ਹੱਥ ਲਗਾਤਾਰ ਫੜਕਦਾ ਰਹੇ ਜਾਂ ਫਿਰ ਤਾਲੂ ਸੁੱਕਣ ਲੱਗ ਜਾਵੇ, ਤਾਂ ਇਹ ਸੰਕੇਤ ਕਰਦਾ ਹੈ ਕਿ ਉਸ ਵਿਅਕਤੀ ਕੋਲ ਬਹੁਤ ਹੀ ਘੱਟ ਸਮਾਂ ਹੈ, ਲਗਭਗ 1 ਮਹੀਨੇ ਦੇ ਆਸ-ਪਾਸ। ਤਾਂ ਦੋਸਤੋ, ਜੇਕਰ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇ ਤਾਂ ਮੇਰੀ ਇਸ ਵੀਡੀਓ ਨੂੰ ਲਾਈਕ, ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਹੀ ਬੈਲ ਨੋਟੀਫਿਕੇਸ਼ਨ ਦਾ ਬਟਨ ਜ਼ਰੂਰ ਦੱਬ ਦੇਣਾ ਤੇ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖਣਾ। ਧੰਨਵਾਦ ਦੋਸਤੋ।